Navjot kaur Sidhu ਦੇ ਬਿਆਨ ਨੂੰ ਤੁਸੀਂ ਕਿੱਦਾਂ ਵੇਖਦੇ ਹੋ? ਉਹਨਾਂ ਨੇ ਕਿੱਧਰ ਨੂੰ ਨਿਸ਼ਾਨਾ ਛੱਡਿਆ ਹੈ?
ਮੇਰਾ ਖਿਆਲ ਹੈ ਉਹਨਾਂ ਨੂੰ ਕਿਸੇ ਚੰਗੇ ਹਸਪਤਾਲ, ਆਮ ਆਦਮੀ ਪਾਰਟੀ ਨੂੰ ਚੰਗੀ ਤਰ੍ਹਾਂ ਨੱਪ ਕੇ ਰਗੜਨਗੇ। ਮਨੀਸ਼ ਸਿਸੋਦੀਆ ਨੇ ਕਿਹਾ ਸੀ।
ਕਿਸੇ ਕਿਵੇਂ ਵੇਖਦੇ ਹੋ ਕਿ ਇੰਡੀਗੋ ਦੀਆਂ ਬਾਰਾਂ ਸੌ ਫਲਾਈਟਾਂ ਰੱਦ ਹੋ ਜਾਂਦੀਆਂ? ਇਹ ਤੋਂ ਪਹਿਲਾਂ ਵੀ ਕਦੀ ਇਹੋ ਜਿਹੇ ਹਾਲਾਤ ਬਣੇ ਆ ਪੰਜਾਬ ਦੇ ਵਿੱਚ ਵੀ ਅ, ਅਰਜ਼ੀਆਂ ਹੀ ਲੁੱਟਣ ਲੱਗ ਪਏ ਲੋਕਾਂ?
ਜਦੋਂ ਇੱਕ ਐਸਐਸਪੀ
ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਆਪਣੇ ਉਮੀਦਵਾਰਾਂ ਦੀ ਜਿਹੜੀ ਆ ਉਹ ਕੰਪੇਨ ਕਰਨੀ ਸ਼ੁਰੂ ਕਰ ਦਿੱਤੀ ਆ। ਪਿੰਡ ਝੰਡਾ ਲਵਾਣਾ ਦੇ ਵਿੱਚ ਅੱਜ ਉਹ ਪਹੁੰਚੇ ਆ, ਜਿੱਥੇ ਕੁਝ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਦੇ ਆ। ਸੋ ਬਾਜਵਾ ਸਾਹਿਬ ਦੇ ਨਾਲ ਇਹ ਗੱਲਬਾਤ ਕਰਦੇ। ਅ, ਬਾਜਵਾ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਮੌਜੂਦਾ ਚੋਣ ਹਾਲਾਤਾਂ ਨੂੰ ਔਰ ਚੋਣ ਕਮਿਸ਼ਨ ਦੇ ਸਮੁੱਚੇ ਜਿਹੜਾ ਰੋਲ ਹੈ ਇਹਦਾ?
ਚੋਣ ਚੋਣ ਕਮਿਸ਼ਨ ਦਾ ਬਹੁਤ ਮਾੜਾ ਰੋਲ ਰਿਹਾ ਜੀ। ਟੋਟਲੀ ਮੈਂ ਸਮਝਣਾ ਕਮਜ਼ੋਰ। ਇੱਕ ਜਿਹੜਾ ਇੱਕ ਰੈਫਰੀ ਤੇ ਅੰਪਾਇਰ ਨੂੰ ਬਣਾਇਆ ਬਿਠਾਇਆ ਜਾਂਦਾ ਕਿ ਸੇਫਗਾਰਡ ਕਰਨ ਵਾਸਤੇ ਡੈਮੋਕ੍ਰੇਸੀ ਨੂੰ, ਇਹਨਾਂ ਇੰਸਟੀਟਿਊਸ਼ਨ ਨੂੰ, ਇਹਨਾਂ ਇਲੈਕਸ਼ਨਸ ਨੂੰ, ਕੰਪਲੀਟਲੀ ਫੇਲ ਹੋਇਆ। ਇਸੇ ਗੱਲ ਕਾਰਨ
ਤੁਸੀਂ ਮੰਨਦੇ ਹੋ ਇਸ ਤੋਂ ਅੱਜ ਤੋਂ ਪਹਿਲਾਂ, ਦੋ ਮਿੰਟ, ਇਸ ਤੋਂ ਪਹਿਲਾਂ ਵੀ ਕਦੀ ਇਹੋ ਜਿਹੇ ਹਾਲਾਤ ਬਣੇ ਆ ਪੰਜਾਬ ਦੇ ਵਿੱਚ ਵੀ ਅ, ਅਰਜ਼ੀਆਂ ਹੀ ਲੁੱਟਣ ਲੱਗ ਪਏ ਲੋਕਾਂ ਕੋਲ?
ਜਦੋਂ ਇੱਕ ਐਸਐਸਪੀ ਔਨ ਆਡੀਓ ਆ ਜੇ, ਜਿਹੜਾ ਆਪ ਡੀਐਸਪੀ ਨੂੰ ਦੱਸੇ ਕਿ ਜਿਹੜੇ ਕਾਗਜ਼ ਭਰਨ ਵਾਲੇ ਨੇ ਉਹਨਾਂ ਨੂੰ ਘਰ ਘੇਰ ਲਓ ਜਾਂ ਰਾਹ 'ਚ ਘੇਰ ਲਓ, ਜਾਂ ਜੇ ਫੇਰ ਨਹੀਂ ਵੀ ਨੇਪਰੇ ਚੜਦਾ ਤਾਂ ਫਿਰ ਜਿਹੜਾ ਰਿਟਰਨਿੰਗ ਅਫਸਰ ਹੈ ਉਹ ਆਪੇ ਸਾਂਭ ਲਏਗਾ ਸਕਰੂਟਨੀ 'ਚ। ਤੇ ਮੈਂ ਤੇ ਆਪ
ਜੋ ਜੋ ਉਹਨਾਂ ਨੇ ਕਿਹਾ ਉਸ ਆਪਣੀ ਅ, ਕਥਿਤ ਜਿਹੜੀ ਪ੍ਰੈਸ ਕਾਨਫਰੰਸ ਆ, ਉਹਨਾਂ ਉਹਨਾਂ ਹਲਕਿਆਂ ਦੇ ਵਿੱਚ ਹੀ ਇਹ ਗੜਬੜਾਂ ਹੋਈਆਂ।
ਸੌ ਫੀਸਦੀ ਹੋਈਆਂ ਨੇ। ਉਹਦਾ ਮਤਲਬ ਇਹਨਾਂ ਨੂੰ ਇਹ ਪਤਾ ਹੈ ਕਿ ਲੋਕਾਂ ਦਾ ਫੇਥ ਸਾਡੇ 'ਚ ਨਹੀਂ। ਇਹ ਜਿਹੜੀਆਂ ਰਿਜੈਕਸ਼ਨਸ ਕਰਾਈਆਂ ਗਈਆਂ, ਰਿਜੈਕਸ਼ਨ ਇਸੇ ਗੱਲੋਂ ਹੀ ਹੋਈਆਂ ਕਿ ਧੱਕੇ ਨਾਲ ਹੀ ਜਿਹੜਾ ਉਹ ਮਨੀਸ਼ ਸਿਸੋਦੀਆ ਨੇ ਕਿਹਾ ਸੀ ਕਿ ਅਸੀਂ ਇਲੈਕਸ਼ਨਾਂ ਸਾਮ ਦਾਮ ਉਹ ਜੋ ਵੀ ਹੈ ਸੀ ਕਿ ਭਾਵੇਂ ਪੈਸੇ ਨਾਲ ਹੋਏ, ਡਰ ਨਾਲ ਹੋਏ, ਖੌਫ ਨਾਲ ਹੋਏ, ਅਸੀਂ ਇਲੈਕਸ਼ਨਾਂ ਜਿੱਤੀਆਂ। ਇਹ ਇਲੈਕਸ਼ਨਾਂ ਦੇ ਵਿੱਚ ਇਹ ਗੱਲ ਵੱਖਰੀ ਹੈ, ਐਮਐਲਏ ਤੇ ਐਮਪੀ ਚ ਸਿਸੋਦੀਆ ਕੀ ਕਰੇਗਾ ਜੀ? ਜੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਆਏਗੀ, ਪੈਰਾਮਿਲਟਰੀ ਫੋਰਸਸ ਆਣਗੀਆਂ, ਜਦੋਂ ਇੱਕ ਫ੍ਰੀ ਐਂਡ ਫੇਅਰ ਪੋਲ ਹੋਏਗਾ, ਉਹਦੇ ਚ ਫਿਰ ਸਿਸੋਦੀਆ ਕੀ ਕਰੇਗਾ? ਫਿਰ ਇਹਨਾਂ ਨੂੰ ਕਿਸੇ ਬੂਥ ਤੇ ਲੋਕਾਂ ਨੇ ਵੋਟ ਨਹੀਂ ਪਾਣੀ।
ਬਤੌਰ ਨੈਸ਼ਨਲ ਲੀਡਰ ਤੁਸੀਂ ਕਿਸੇ ਕਿਵੇਂ ਵੇਖਦੇ ਹੋ ਕਿ ਇੰਡੀਗੋ ਦੀਆਂ ਬਾਰਾਂ ਸੌ ਫਲਾਈਟਾਂ ਰੱਦ ਹੋ ਜਾਂਦੀਆਂ, ਸੈਂਟਰ ਗਵਰਨਮੈਂਟ ਦੇ ਇਸ ਐਕਟ ਨੂੰ ਕਿੱਦਾਂ ਦੇਖਦੇ ਹੋ?
ਕੋਈ ਗੱਲ ਐਸਾ ਕੰਪਲੀਟ ਫੇਲ ਹੋਇਆ ਜੀ। ਇਹ ਟਾਈਮ ਸਿਰ ਕਰਨਾ ਚਾਹੀਦਾ। ਛੇਵਾਂ ਸੱਤਵਾਂ ਦਿਨ ਹੈ, ਹਜ਼ਾਰਾਂ ਹੀ। ਮੈਨੂੰ ਕੱਲ ਇੱਕ ਨੌਜਵਾਨ ਬੱਚੇ ਦੀ ਮੇਲ ਆਈ ਹੈ। ਉਹਨੇ ਆਪਣੇ ਟੈਸਟ ਵਾਸਤੇ, ਪਬਲਿਕ ਸਰਵਿਸ ਕਮਿਸ਼ਨ ਦੇ ਟੈਸਟ ਵਾਸਤੇ ਆਣਾ ਸੀ, ਉਹ ਪਹੁੰਚ ਨਹੀਂ ਸਕਿਆ, ਫਲਾਈਟਾਂ ਹੀ ਟਾਈਮ ਸਿਰ ਨਹੀਂ ਆਈਆਂ। ਹੁਣ ਦੱਸੋ ਕਿ ਉਹਨਾਂ ਗਰੀਬਾਂ ਦਾ ਪਤਾ ਨਹੀਂ ਕਿੰਨੇ ਲੋਕ ਕਿੰਨੀ ਕੁ ਮਜਬੂਰੀਆਂ ਨਾਲ ਆਉਣਾ ਚਾਹੁੰਦੇ ਸੀ, ਸਾਰੇ ਮਿਸ ਕਰਕੇ। ਗਵਰਨਮੈਂਟ ਦੀ ਮਿਸਮੈਨੇਜਮੈਂਟ ਹੈ ਜੀ, ਸਾਰੇ ਹਿੰਦੁਸਤਾਨ 'ਚ ਇਹੀ ਹਾਲ ਹੈ ਜੀ।
ਮੈਡਮ Navjot kaur Sidhu ਦੇ ਬਿਆਨ ਨੂੰ ਤੁਸੀਂ ਕਿੱਦਾਂ ਵੇਖਦੇ ਹੋ? ਉਹਨਾਂ ਨੇ ਕਿੱਧਰ ਨੂੰ ਨਿਸ਼ਾਨਾ ਛੱਡਿਆ ਹੈ?
ਮੇਰਾ ਖਿਆਲ ਹੈ ਉਹਨਾਂ ਨੂੰ ਕਿਸੇ ਚੰਗੇ ਹਸਪਤਾਲ ਦੇ ਵਿੱਚ ਛੇਤੀ ਜਾ ਕੇ ਉਹਨਾਂ ਨੂੰ ਥੋੜਾ ਮੋਟਾ ਉੱਥੇ ਵਿਖਾਉਣ ਦੀ ਲੋੜ ਹੈ।
ਆਪਣੇ ਹਲਕੇ ਦੇ ਵਿੱਚ ਜੋ ਚੋਣ ਮਾਹੌਲ ਚੱਲ ਰਿਹਾ, ਉਹਦੇ ਹਿਸਾਬ ਨਾਲ ਤੁਸੀਂ ਕਿਵੇਂ ਪਾਰਟੀ ਦੇ ਫੀਡਬੈਕ ਦੇਖ ਰਹੇ ਹੋ?
ਦੇਖੋ ਜੀ, ਜਿੱਥੇ ਜਿੱਥੇ ਅਸੀਂ ਲੜ ਰਹੇ ਹਾਂ, ਸਾਡੇ ਕੈਂਡੀਡੇਟ ਡਿਫੀਟ ਨਹੀਂ ਹੋਏ। ਸਾਰੀ ਜਗ੍ਹਾ ਦੇ ਉੱਤੇ ਲੋਕਾਂ ਨੇ ਮਨ ਬਣਾ ਲਿਆ, ਪੰਜੇ ਦੇ ਚੋਣ ਨਿਸ਼ਾਨ ਨੂੰ ਵੋਟਾਂ ਪਾਣੀਆਂ ਤੇ ਆਮ ਆਦਮੀ ਪਾਰਟੀ ਨੂੰ ਚੰਗੀ ਤਰ੍ਹਾਂ ਨੱਪ ਕੇ ਰਗੜਨਗੇ ਇੱਥੇ।
ਸੋ ਇਹ ਸਨ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਨੇ ਨੈਸ਼ਨਲ ਮੁੱਦਿਆਂ ਤੇ ਸਥਾਨਕ ਮੁੱਦਿਆਂ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਵਿੱਚ ਨਵਜੋਤ Navjot kaur Sidhu ਵੱਲੋਂ ਜੋ ਬਿਆਨਬਾਜ਼ੀ ਕੀਤੀ ਗਈ ਆ, ਉਹਨਾਂ ਦੇ ਵੀ ਬੜਾ ਸਪਸ਼ਟ ਜਵਾਬ ਦਿੱਤਾ। ਕਲਮ news ਲਈ ਪਿੰਡ ਝੰਡਾ ਲਬਾਣਾ ਤੋਂ ਕੁਲਦੀਪ ਸਿੰਘ ਜਾਫਲਪੁਰ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਹਿਲੇ ਬਹੁਤ ਸਾਰੇ ਮੇਰੇ ਸਾਥੀ ਬੋਲ ਚੁੱਕੇ ਨੇ। ਬਹੁਤ ਹੀ ਇੱਕ ਸਿਆਣਾ, ਸੂਝਵਾਨ, ਪੜ੍ਹਿਆ ਲਿਖਿਆ, ਜਿਹਦੇ ਵਿੱਚ ਵੱਡੀ ਮੈਜੋਰਿਟੀ ਜਿਹੜੀ ਸਾਡੇ ਨੌਜਵਾਨ ਬੱਚਿਆਂ ਦੀ ਹੈ, ਉਹ ਬਾਹਰਲੇ ਮੁਲਕਾਂ, ਜਿੱਥੇ ਵੀ ਬਾਹਰ ਜਾਣ ਦਾ ਮੌਕਾ ਮਿਲਿਆ, ਬਹੁਤ ਸਾਰੇ ਸਾਡੇ ਵੀਰ ਜਿਹੜੇ ਨੇ, ਸਾਰੇ ਬਹੁਤ ਚੰਗਾ ਕੰਮ ਕਰ ਰਹੇ। ਕੋਈ ਕੈਨੇਡਾ 'ਚ ਬੈਠਾ ਹੈ, ਕੋਈ ਆਸਟ੍ਰੇਲੀਆ 'ਚ ਬੈਠਾ ਹੈ, ਕੋਈ ਨਿਊਜ਼ੀਲੈਂਡ 'ਚ, ਕੋਈ ਅਮਰੀਕਾ 'ਚ ਬੈਠੇ ਨੇ। ਤੇ ਉਹਨਾਂ ਦੀ ਬਾਹਰ ਦੀ ਮਿਹਨਤ ਦਾ ਸਦਕਾ ਹੀ ਹੈ ਕਿ ਅੱਜ ਬਿਹਤਰੀਨ ਘਰ ਝੰਡੇ ਲੁਬਾਣੇ 'ਚ ਨਜ਼ਰ ਆ ਰਿਹਾ। ਕਈ ਸਾਲ ਪਹਿਲੇ ਜਦੋਂ ਮੈਂ ਸਿਆਸਤ ਸ਼ੁਰੂ ਕੀਤੀ, ਮੈਨੂੰ ਪਤਾ ਉਦੋਂ ਸਾਡਾ ਇੱਥੋਂ ਦੇ ਲਿਵਿੰਗ ਸਟੈਂਡਰਡ ਕਿਸ ਕਿਸਮ ਦੇ ਸੀ, ਕਿੰਨੀ ਆਰਥਿਕ ਪਰੇਸ਼ਾਨੀ ਵਿੱਚੋਂ ਸਾਡੇ ਵੀਰ ਗੁਜ਼ਰਦੇ ਸੀ। ਆਮ ਤੌਰ ਥੋੜ੍ਹੀਆਂ ਜ਼ਮੀਨਾਂ ਹੋਣ ਕਾਰਨ ਮੈਜੋਰਿਟੀ ਲੋਕ ਸਾਡੇ ਇੰਡੀਅਨ ਜਿਹੜੀ ਆਰਮੀ ਸੀ ਉਹਦੇ ਵਿੱਚ, ਆਰਮਡ ਫੋਰਸਸ ਵਿੱਚ ਜਾਂਦੇ ਸੀ, ਜ਼ਿਆਦਾ ਫੌਜ ਵਾਲੇ ਸੀ ਜਾਂ ਰਿਟਾਇਰਮੈਂਟ ਤੋਂ ਆ ਕੇ ਰਿਟਾਇਰ ਸੀ। ਫਿਰ ਵਿੱਚ ਇੱਕ ਦੌਰ ਆਇਆ ਜਿਸ ਦੌਰ ਦੇ ਵਿੱਚ ਨੌਜਵਾਨ ਸਾਡੇ ਬੱਚੇ ਬਾਹਰ ਗਏ ਨੇ। ਆਹ ਬੜਾ ਖੂਬਸੂਰਤ ਜਿਹੜੇ ਘਰ ਨੇ, ਸਰਪੰਚ ਸਾਹਿਬ ਨੇ ਤੇ ਪੰਚਾਇਤ ਨੇ ਜਿਹੜਾ ਬਿਹਤਰੀਨ ਕੰਮ ਕੀਤਾ, ਮੈਂ ਮੁਬਾਰਕ ਦੇਣਾ ਚਾਹਾਂਗਾ, ਜਿਹਦਾ ਜ਼ਿਕਰ ਪਹਿਲੇ ਸਾਹਿਬ ਭੁਪਿੰਦਰ ਸਿੰਘ ਠੇਕੇਦਾਰ ਜੀ ਨੇ ਕੀਤਾ। ਬਿਹਤਰੀਨ ਕੰਮ, ਮੁਬਾਰਕ ਹੈ ਤੁਹਾਨੂੰ, ਜਿਹੜੀ ਪੰਚਾਇਤ ਨੂੰ ਨਹੀਂ, ਸਾਰੀ ਪਿੰਡ ਨੂੰ ਮੁਬਾਰਕ। ਤੇ ਜਿਨ੍ਹਾਂ ਨੇ ਵੀ ਮਦਦ ਕੀਤੀ, ਉਹਦੇ ਵਿੱਚ ਵੱਡੀ ਮਦਦ ਮੇਰਾ ਖਿਆਲ ਹੈ, ਉਹਨਾਂ ਕਦੀ ਦੱਸਿਆ ਤੇ ਨਹੀਂ, ਪਰ ਮੇਰਾ ਖਿਆਲ ਐਨ ਆਰ I ਸਾਡੇ ਨੌਜਵਾਨ ਬੱਚੇ ਜਿਹੜੇ ਨੇ, ਉਹਨਾਂ ਨੇ ਆਪਣੀ ਮਿਹਨਤ ਕਰਕੇ ਆਪਣੇ ਪਿੰਡ ਦੀ ਬਿਹਤਰੀ ਵਾਸਤੇ, ਪਤਾ ਨਹੀਂ ਉਹਨਾਂ ਚੋਂ ਕਿਸੇ ਨੇ ਵਾਪਸ ਪਿੰਡ ਪਰਤਣਾ ਵੀ ਹੈ ਕਿ ਨਹੀਂ, ਬਟ ਉਹਨਾਂ ਦਾ ਇਹ ਜ਼ਮੀਨ ਦੇ ਨਾਲ, ਉਹਨਾਂ ਦੀ ਪੁਰਖਾਂ ਦੀ ਜ਼ਮੀਨਾਂ ਨਾਲ ਇੰਨੇ ਸੈਂਟੀਮੈਂਟਲ ਸੈਂਟੀਮੈਂਟ ਵਧੇ। ਮੇਰਾ ਖਿਆਲ ਬੇੜ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਵੇਖੀਏ ਤੇ ਮੈਂ ਕਿਹਾ ਸਾਰੇ ਨੂੰ ਖੂਬਸੂਰਤ ਲੋਕਾਂ ਨੇ ਆਪ ਹੀ ਆਪਣੇ ਵੱਲੋਂ ਹੀ ਸੇਵਾ ਕਰਕੇ ਖੂਬਸੂਰਤ ਗੁਰੂ ਘਰ ਵੀ ਇੱਥੇ ਬਣਾਇਆ। ਮੁਆਵਜ਼ਾ ਤਿੰਨ ਚਾਰ ਸਾਲ ਦਾ ਪੁਰਾਣਾ ਨਹੀਂ ਤੇ ਇੱਥੇ ਨਵੇਂ ਸੀਜ਼ਨ ਦਾ ਹੁੰਦਾ, ਉਹ ਨਹੀਂ ਕਿਸੇ ਨੂੰ ਮਿਲਦਾ। ਤਾਂ ਮੈਨੂੰ ਪੂਰਨ ਆਸ ਹੈ ਤੁਹਾਡੇ ਤੇ, ਸਾਰੇ ਵੀਰ ਜਿਹੜੇ ਆਪਣੇ ਪਿੰਡ ਦੀ ਟੈਲੀਫੋਨ ਕੋਲ ਨੇ, ਜਿੱਥੇ ਜਿੱਥੇ ਵੀ ਆਪਣੀਆਂ ਰਿਸ਼ਤੇਦਾਰੀਆਂ, ਕਿਰਪਾ ਕਰਨ ਸਾਰੇ ਕਾਂਗਰਸ ਦੇ ਕੈਂਡੀਡੇਟ, ਕਿਉਂਕਿ ਪਿੰਡ ਨਾਲ ਪਿੰਡ ਰਾਤਾ ਦੂਜੀ ਤੁਗਲ ਵਾਲਾ ਜ਼ੋਨ ਦੇ ਵਿੱਚ ਵੀ ਹੈ, ਉੱਥੇ ਵੀ ਸਾਡੇ ਰਾਜੂ ਜੀ ਪਾਲੀਏ ਵਾਲੇ ਜਿਹੜੇ ਚੇਅਰਮੈਨ, ਉਹ ਖੜੇ ਆ, ਉਹਨਾਂ ਦੀ ਵਾਈਫ ਖੜੇ ਨੇ, ਮਿਸਟਰ ਮਨਦੀਪ ਉਹਨਾਂ ਦੇ।